ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪਾਕਿਸਤਾਨੀ ਤਸਕਰਾਂ ਤੋਂ ਡਰੋਨ ਰਾਹੀਂ ਹੈਰੋਇਨ ਦੀ ਖੇਪ ਮੰਗਵਾਉਣ ਵਾਲੇ ਇੱਕ ਨੌਜਵਾਨ ਨੂੰ ਗੁਰਦਾਸਪੁਰ ਪੁਲਿਸ ਨੇ ਕਰੋੜਾਂ ਰੁਪਏ ਦੀ ਹੈਰੋਇਨ ਨਾਲ ਕਾਬੂ ਕੀਤਾ ਹੈ, ਜਦਕਿ ਮਾਮਲੇ ਵਿੱਚ ਇੱਕ ਹੋਰ ਨੌਜਵਾਨ, ਜਿਸ ਦੇ ਸੰਬੰਧ ਸਿੱਧੇ ਪਾਕਿਸਤਾਨ ਸਮਗਲਰ ਨਾਲ ਹਨ, ਉਹਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸਿਆ ਗਿਆ ਕਿ ਇਹ ਦੋਵੇਂ ਮੋਬਾਈਲ ਰਾਹੀਂ ਪਾਕਿਸਤਾਨ ਨਾਲ ਗੱਲ ਕਰਕੇ ਹੈਰੋਇਨ ਦੀ ਖੇਪ ਮੰਗਵਾਉਂਦੇ ਸਨ ਅਤੇ ਇਹਨਾਂ ਦੇ ਸੰਬੰਧ ਪਾਕਿਸਤਾਨ ਦੇ ਨਾਮੀ ਤਸਕਰ ਸਿਕੰਦਰ ਨਾਲ ਦੱਸੇ ਜਾ ਰਹੇ ਨੇ। ਗ੍ਰਿਫਤਾਰ ਕੀਤੇ ਗਏ ਨੌਜਵਾਨ ਦਾ 4 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾ ਦੀ ਰਿਪੋਰਟ, ਦੀਨਾਨਗਰ।
ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ, ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਸੀ, ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਬਜੀਤ ਸਿੰਘ ਹੁਣਾਂ ਨੇ ਇੱਕ ਦੌਰਾਨੇ ਗਸ਼ਤ ਚੰਦੂ ਵਡਾਲਾ ਪਿੰਡ ਦੇ ਵਿੱਚ ਜੋਬਨਪ੍ਰੀਤ ਸਿੰਘ ਸਨ of Kashmir Singh ਨੂੰ ਸ਼ੱਕ ਦੇ ਬਿਨਾਹ ਤੇ ਕਾਬੂ ਕੀਤਾ ਸੀ। ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਕੁਮਾਰ ਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ, ਜਿੱਥੇ ਅਸੀਂ 1 ਨੰਬਰ ਐਫਆਈਆਰ ਜਿਹੜੀ ਹੈ 2025 ਦੀ ਕਲਾਨੌਰ ਥਾਣੇ ਜਿਹੜੀ ਰਜਿਸਟਰ ਕੀਤੀ।
ਸਰ, ਹੈਰੋਇਨ ਕਿੱਥੋਂ ਆਈ ਸੀ?
ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ। ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਚ ਮਨਜੋਤ ਸਿੰਘ ਨਾਂ ਦਾ ਇੱਕ ਜਿਹੜਾ ਭਗੌੜਾ ਹੈ ਲੜਕਾ, ਉਹਨੂੰ ਅਸੀਂ 29 'ਚ ਨਾਮਜ਼ਦ ਕੀਤਾ ਹੈ। ਉਹਦੇ ਡਾਇਰੈਕਟ ਲਿੰਕ ਸੀ, ਉਹਨੇ ਬਣਾਏ ਸੀ ਤੇ ਪਾਰ ਤੇ ਉੱਥੋਂ ਪਾਰੋਂ ਹੀ ਆਈ ਹੈ ਹੋਈ ਤੇ
ਡਰੋਨ ਹੀ ਆਈ ਹੈ?
ਹਾਂ, ਵਾਇਆ ਡਰੋਨ ਹੀ ਆਈ ਹੈ, ਅੱਗੇ ਬਾਕੀ ਤਫਤੀਸ਼ ਜਾਰੀ ਹੈ।
ਬੈਕਵਰਡ ਕੀ ਲਿੰਕ ਹੈ?
ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਾਲ ਹੀ ਬਣਨੇ ਆ ਤੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ, ਉਸ ਤੋਂ ਪਹਿਲਾਂ ਇਹਨਾਂ ਨੂੰ ਕਾਬੂ ਕਰ ਲਿਆ।
ਰਿਕਾਰਡ ਇਹਨਾਂ ਦਾ?
ਰਿਕਾਰਡ ਅਜੇ ਜਿਹੜਾ ਜੋਬਨਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ, ਇਹ ਫਸਟ ਮੁਕੱਦਮਾ ਇਹ ਤੇ ਦਰਜ ਹੋਇਆ।
ਇਹਦੇ ਪਿੱਛੇ ਕੋਈ ਪਹਿਲਾਂ ਵੀ ਗੱਲਬਾਤ ਚੈਟ ਚੂਟ ਕਰਦਾ ਸੀ ਜਾਂ ਕਿੱਦਾਂ ਕਰਦਾ ਸੀ?
ਹਾਂ, ਉਹ ਅਸੀਂ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਹਾਂ, ਉਹਦੇ ਵਾਸਤੇ ਅਸੀਂ 4 ਦਿਨ ਦਾ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਉਹ ਇਹਦੀ ਪੁੱਛਗਿੱਛ ਦੇ ਵਿੱਚ, ਇਹਦੇ ਦੌਰਾਨ ਤਫਤੀਸ਼ ਜਿਹੜੀ ਗੱਲ ਹੈ ਅੱਗੇ ਲਿਆਂਦੀ ਜਾਊਗੀ।
ਜਿਹੜੀ ਇਹ ਗ੍ਰਿਫਤਾਰੀ ਕੀਤੀ ਗਈ ਹੈ, ਇਹ ਨੌਜਵਾਨ ਕੀ ਇਨਵੋਲਵਮੈਂਟ ਹੈਗੀ ਇਹਦੀ?
ਇਹਦੇ ਕੋਲ ਤੇ ਬਰਾਮਦਗੀ ਹੋਈ ਹੈ ਨਾ, ਜੋਬਨਪ੍ਰੀਤ ਸਿੰਘ ਕੋਲ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੇ ਇਹਨੂੰ ਸ਼ੱਕ ਤੇ ਬਣਾ ਤੇ ਜਦੋਂ ਕਾਬੂ ਕੀਤਾ ਤੇ ਇਹਦੇ ਕੋਲ ਬਰਾਮਦਗੀ ਹੋਈ।
ਅਸਾਈਨਮੈਂਟ ਉਹਦੀ ਸੀ ਦੂਸਰੀ?
ਹਾਂ, ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂਝੀ ਸੀ, ਜਿਨ੍ਹਾਂ ਨੇ ਸਾਂਝੀ ਤੌਰ ਤੇ ਅੱਗੇ ਇਹਨਾਂ ਨੇ ਵਰਤਣੀ ਸੀ, ਪਰ ਉਸ ਤੋਂ ਪਹਿਲਾਂ ਹੀ ਕਾਬੂ ਆ।
ਕਿਹੜੇ ਇਲਾਕੇ 'ਚ ਵੇਚਦੇ ਕੁਝ ਜਾਂ ਕਿੱਦਾਂ ਸਪਲਾਈ ਕਰਦੇ?
ਨਹੀਂ ਨਹੀਂ, ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁੱਛਗਿੱਛ ਦੇ ਵਿੱਚ ਜੋ ਅੱਗੇ ਆਊਗੀ ਗੱਲ ਉਹ ਦੱਸੀ।
ਇਹ ਲੜਕਾ ਪਹਿਲੇ ਵੀ ਕਰਦਾ ਰਿਹਾ ਕੰਮ?
ਹਾਂ, ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ, ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ। ਹੁਣ ਤੇ ਜਦੋਂ ਆਇਆ ਤੇ ਫਿਰ ਇੱਥੇ ਮੁਕੱਦਮਾ ਦਰਜ ਕਰ ਦਿੱਤਾ।
ਬਾਰਡਰ ਏਰੀਆ ਨਾਲ ਜਿਹੜੇ ਲੱਗਦੇ ਏਰੀਆ ਹੈਗਾ ਵਾ, ਉੱਥੇ ਕਿਸ ਤਰ੍ਹਾਂ ਦੀ ਗਸ਼ਤ ਕੀਤੀ ਜਾ ਰਹੀ ਹੈ ਜਿਹੜੀ ਅਜਿਹੀਆਂ?
ਨਹੀਂ, ਉੱਥੇ ਅਸੀਂ ਸਪੈਸ਼ਲ ਪੈਟਰੋਲਿੰਗ ਕਰ ਰਹੇ ਹਾਂ। ਉੱਥੇ ਅਸੀਂ ਜਿਹੜੇ ਆਪਣੀ ਨਾਕੇਬੰਦੀ ਮਜ਼ਬੂਤ ਕੀਤੀ ਆ ਹੋਰ, ਜਿਵੇਂ ਸਾਡੀ ਦੋਸਤਪੁਰ ਚੌਂਕੀ ਹੈ, ਉਹਨੂੰ ਸਟਰੈਂਥਨ ਕੀਤਾ ਆ, ਉੱਥੇ ਗਸ਼ਤ ਕੀਤੀ ਜਾ ਰਹੀ ਹੈ। ਸਾਰੇ ਇਲਾਕੇ ਦੇ ਨਾਲ ਨਾਲ ਬਾਰਡਰ ਦੀ ਗਸ਼ਤ ਕਰ ਰਹੇ ਹਾਂ।